ਜਿਹਾ ਵੀ ਕੁਛ ਇੱਧਰ ਉੱਧਰ ਹੋ ਜਾਏ ਤਾਂ ਬੜਾ ਦੁੱਖ ਲੱਗਦਾ, ਹਨਾ। ਗੱਲ ਛੋਟੀ ਆ ਪਰ ਹੈ ਬਹੁਤ ਜ਼ਰੂਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਐਂਡ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅਗੇਨ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਦੂਜਾ ਦਿਨ ਹੈ ਜੀ ਨਵੇਂ ਸਾਲ ਦਾ। ਪਹਿਲਾ ਦਿਨ ਆਪਾਂ ਕੱਲ੍ਹ ਵਲੌਗ ਪਾਇਆ ਸੀ ਤੇ ਉਹ ਤੁਸੀਂ ਦੇਖ ਲਿਆ ਸੀ ਕਿ ਪਹਿਲਾ ਦਿਨ ਸੀ ਜਿਹੜਾ 2026 ਦਾ, ਉਹ ਸਾਡਾ ਆਏ ਬਹੁਤ ਤੂਫਾਨੀ ਰਿਹਾ। ਆਹ ਗੱਡੀ ਵੱਜੀ ਹੈ ਜੀ ਆਪਣੀ ਇੱਥੇ ਨਾ, ਟੋਆ ਬੜਾ ਤਗੜਾ, ਉਹਦੇ 'ਚ ਨਾ ਚਾਹੁੰਦੇ ਹੋਏ ਵੀ ਗੱਡੀ ਜਿਹੜੀ ਆ ਉਹ ਵੱਜ ਜਾਂਦੀ ਆ। ਤੇ ਗੱਡੀ ਤੁਹਾਨੂੰ ਪਤਾ ਆਪਾਂ ਬ੍ਰਾਂਡ ਨਿਊ ਲਈ ਸੀ ਤੇ ਆਪਣੀ ਮਿਹਨਤ ਨਾਲ ਲਈ ਹੋਈ ਚੀਜ਼ ਦਾ ਜਦੋਂ ਥੋੜ੍ਹਾ ਬਹੁਤਾ ਜਿਹਾ ਵੀ ਕੁਛ ਇੱਧਰ ਉੱਧਰ ਹੋ ਜਾਏ ਤਾਂ ਬੜਾ ਦੁੱਖ ਲੱਗਦਾ, ਹਨਾ। ਜਦੋਂ ਮਾਪਿਆਂ ਦੇ ਸਿਰ ਤੇ ਹੁੰਦੀ ਆ, ਮਾਂ ਪਿਓ ਲੈ ਕੇ ਦਿੰਦੇ, ਉਦੋਂ ਆਪਾਂ ਇੰਨੀ ਕਦਰ ਨਹੀਂ ਕਰਦੇ। ਪਰ ਜਦੋਂ ਅਸੀਂ ਖੁਦ ਉਹ ਚੀਜ਼ ਜਾਂ ਹਨਾ ਵਧੀਆ ਮਾੜੀ ਚੀਜ਼ ਕੋਈ ਆਪਣੇ ਪੈਸਿਆਂ ਦੀ ਲੈਂਦੇ ਆ ਨਾ, ਫਿਰ ਉਹਨੂੰ ਝਰੀਟ ਵੀ ਵੱਜੇ ਤੇ ਉਹ ਐਂ ਲੱਗਦਾ ਕਿ ਜਿੱਦਾਂ ਸਾਡੇ ਸਰੀਰ ਤੇ ਝਰੀਟ ਵੱਜ ਗਈ ਆ। ਤੇ ਉਦਾਂ ਦਾ ਹੀ ਕੁਛ ਹੁੰਦਾ ਆ। ਤੇ ਬਾਕੀ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ ਕਿ ਪਹਿਲਾ ਦਿਨ ਜਿਹੜਾ ਸੀ ਆਪਣਾ ਉਹ ਬੜਾ ਤੂਫਾਨੀ ਰਿਹਾ ਹਨਾ, ਨਵੇਂ ਸਾਲ ਦਾ 2026 ਦਾ। ਤੇ ਵਾਹਿਗੁਰੂ ਸਾਰੇ ਦਿਨ ਹੀ ਇਦਾਂ ਵਧੀਆ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਰਹਿਣਗੇ ਵੀ, ਕਿਉਂਕਿ ਬੰਦੇ ਨੂੰ ਆਪਣੇ ਆਪ ਤੇ ਵਿਸ਼ਵਾਸ ਹੋਣਾ ਚਾਹੀਦਾ। ਸਾਰਾ ਕੁਝ ਪੋਜ਼ਿਟਿਵ ਸੋਚੋ, ਪੋਜ਼ਿਟਿਵ ਹੋਏਗਾ। ਤੇ ਅੱਜ ਸਾਡਾ ਦੂਜਾ ਦਿਨ ਫੇਰ ਕੰਮ ਤੇ ਸਾਰਾ ਦਿਨ, ਕਿਉਂਕਿ ਹੁਣ 10 ਵਜੇ ਆ, 9:46 ਹੋਏ ਆ, ਤੁਹਾਨੂੰ ਸਮਾਂ ਦਿਖਾ ਦਿੰਦੇ ਆ। 9:46 ਹੋਏ ਆ ਤੇ 10 ਵਜੇ ਆਪਣਾ ਕੰਮ ਸ਼ੁਰੂ ਆ। 10 ਵਜੇ ਤੋਂ ਲੈ ਕੇ 7 ਵਜੇ ਤੱਕ ਗੈਸ ਸਟੇਸ਼ਨ ਤੇ, ਪੈਟਰੋਲ ਪੰਪ, ਤੇ ਉਸ ਤੋਂ ਬਾਅਦ ਰਾਤ ਸਾਰੀ ਟੈਕਸੀ। ਤੇ ਇਹ ਹੈ ਕਿ ਮਤਲਬ ਇਹ ਦੋ ਦਿਨਾਂ ਦੇ ਵਿੱਚ ਹੀ ਵੇਖੋ ਸਾਨੂੰ ਸਿੱਖਣ ਨੂੰ ਮਿਲ ਗਿਆ ਵੀ ਸਾਰਾ ਸਾਲ ਨਾ ਤੇ ਆਪਾਂ ਇੰਜੋਏ ਕਰ ਸਕਦੇ ਆ, ਨਾ ਆਪਾਂ ਸਾਰਾ ਸਾਲ ਮਿਹਨਤ ਕਰ ਸਕਦੇ ਆ। ਮਤਲਬ ਇਹ ਮਿਕਸ ਜਿਹਾ ਹੁੰਦਾ ਆ ਵੀ ਹਾਂ ਵੀ ਮਿਹਨਤ ਕਰੋ ਤੇ ਇੰਜੋਏ ਵੀ ਕਰੋ, ਹਨਾ। ਤੇ ਇਹੀ ਚੱਕਰ ਹੈ ਕਿ ਇਹੀ ਜ਼ਿੰਦਗੀ ਹੈ, ਮਿਹਨਤ ਵੀ ਕਰੋ, ਇੰਜੋਏ ਵੀ ਕਰੋ, ਹਨਾ, ਸਾਰਾ ਕੁਝ ਕਰੋ ਤੇ ਫਿਰ ਹੀ ਇੱਕ ਸਾਲ ਕੰਪਲੀਟ ਹੁੰਦਾ ਆ, ਇੱਕ ਜ਼ਿੰਦਗੀ ਕੰਪਲੀਟ ਹੁੰਦੀ ਆ। ਤੇ ਹੁਣ ਆਪਾਂ ਘਰੋਂ ਰੋਟੀ ਪਾਣੀ ਆਪਣਾ ਲੈ ਲਿਆ ਸੀ, ਥੋੜ੍ਹਾ ਲੇਟ ਹੋ ਰਹੇ ਸੀ ਕਿਉਂਕਿ ਰਾਤ ਵੀ ਲੇਟ ਸੁੱਤੇ। ਤੇ ਹੁਣ ਆਪਾਂ ਜਾਂਦੇ ਜਾਂਦੇ ਟਿਮ ਹੋਰਟਨ ਤੋਂ ਚਾਹ ਫੜਾਂਗੇ ਤੇ ਆਹ ਟਿਮ ਤੇ ਤੇ ਰਸ਼ ਬਹੁਤ ਆ, ਅਗਲੇ ਟਿਮ ਤੇ ਦੇਖਦੇ ਆ। ਤੇ ਟਿਮ ਤੋਂ ਚਾਹ ਫੜਾਂਗੇ ਤੇ ਇੱਕ ਬੇਗਲ ਫੜ ਲਾਂਗੇ। ਉਦਾਂ ਆਪਾਂ ਨਾਲ ਰੋਟੀ, ਫਰੂਟ, ਪਾਣੀ ਸਾਰਾ ਕੁਝ ਲੈ ਕੇ ਆਏ ਆ, ਘਾਟ ਸਾਨੂੰ ਕਿਸੇ ਚੀਜ਼ ਦੀ ਨਹੀਂ ਆ। ਤੇ ਬਾਕੀ ਨਵਾਂ ਸਾਲ ਚੜ੍ਹ ਚੁੱਕਾ ਆ, ਹਨਾ। ਇੱਕ ਹੋਰ ਗੱਲ ਮੈਂ ਕਰਨੀ ਸੀ, ਉਹ ਆਪਾਂ ਬਾਅਦ ਚ ਕਰਾਂਗੇ। ਉਹਦਾ ਸ਼ਾਰਟਸ ਯੂਟਿਊਬ ਤੇ ਸ਼ਾਰਟ ਵੀਡੀਓ ਬਣਾ ਕੇ ਪਾਊਂਗਾ, ਕਿਉਂਕਿ ਉਹ ਗੱਲ ਇੰਨੀ ਵੱਡੀ ਨਹੀਂ ਆ, ਪਰ ਹੈ ਬਹੁਤ ਜ਼ਰੂਰੀ। ਹਾਂਜੀ, ਤੇ ਆਪਾਂ ਗੱਲ ਕਰ ਰਹੇ ਸੀ ਤੇ ਗੱਲ ਇੰਨੀ ਵੱਡੀ ਨਹੀਂ ਆ, ਗੱਲ ਛੋਟੀ ਆ, ਪਰ ਹੈ ਬਹੁਤ ਜ਼ਰੂਰੀ। ਮੇਰਾ, ਤੁਹਾਡਾ, ਸਾਰਿਆਂ ਦਾ ਉਸ ਗੱਲ ਦੇ ਨਾਲ ਜਿਹੜਾ ਭਵਿੱਖ ਆ, ਉਹ ਬਹੁਤ ਰਿਲੇਟ ਕਰਦਾ ਹੈ। ਤੇ ਇਸ ਕਰਕੇ ਉਹ ਗੱਲ ਦੀ ਆਪਾਂ ਸ਼ਾਰਟ ਵੀਡੀਓ ਬਣਾ ਕੇ ਪਾਵਾਂਗੇ ਤੇ ਉਹ ਜ਼ਰੂਰ ਦੇਖਿਓ। ਤੇ ਹੁਣ ਇੱਥੇ ਟਿਮ ਤੇ ਇੱਥੇ ਵੀ ਲਾਈਨ ਲੰਬੀ ਲੱਗੀ ਸੀ, ਭਰਿਆ ਪਿਆ ਸੀ, ਤੇ ਅਸੀਂ ਆਖਿਆ ਵੀ ਇਹ ਅੰਦਰ ਜਾ ਕੇ ਖੁਦ ਹੀ ਲੈ ਆਉਂਦੇ ਆਂ। Hello, thank you. ਤੇ ਆਹ ਆਪਾਂ ਆ ਗਏ ਅੰਦਰ, ਲਾਈਨ ਤੇ ਅੰਦਰ ਵੀ ਲੱਗੀ ਹੈ, ਪਰ ਹੁਣ ਆਪਣੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੈਗੀ। ਇਹ ਆ ਟਿਮ ਹੋਰਟਨ ਤੇ ਨਾਲ ਹੀ ATM ਵੀ ਆ, ਇੱਥੋਂ ਪੈਸੇ ਵੀ ਕਢਾ ਸਕਦੇ ਹੋ ਤੇ ਇੱਧਰ ਡਰਿੰਕਾਂ ਵੀ ਲੱਗੀਆਂ ਨੇ। ਪਰ ਸਾਨੂੰ ਇਸ ਟਾਈਮ ਚਾਹ ਦੀ ਲੋੜ ਹੈ, ਸਾਡੇ ਵਾਸਤੇ ਉਹ ਹੈ ਐਨਰਜੀ ਡਰਿੰਕ। ਇਹ ਮੌਨਸਟਰ, ਰੈੱਡ ਬੁੱਲ, ਇਹ ਸਭ ਫੇਲ ਆ ਚਾਹ ਅੱਗੇ। ਆਪਾਂ ਚਾਹ ਪੀਵਾਂਗੇ, ਚਾਹ ਲੈ ਕੇ ਨਾਲ ਲਵਾਂਗੇ ਇੱਕ ਬੇਗਲ ਤੇ ਸਿੱਧਾ ਕੰਮਾਂ ਤੇ। ਚਲੋ। ਲਓ ਜੀ, ਆਪਾਂ ਇੱਕ ਕੰਮ ਖਤਮ ਕਰਕੇ ਤੇ ਦੂਸਰੇ ਕੰਮ ਤੇ ਚੱਲੇ ਆਂ। ਤੇ ਤੁਸੀਂ ਕਹਿਣਾ ਵੀ ਇਹ ਸਵੇਰੇ ਚਾਹ ਲੈ ਆਂਦੇ ਆ ਸੀ, ਇਹ ਸਿੱਧਾ ਹੀ ਹੋਣਾ ਹਨਾ। ਤੇ ਇਹ ਇਦਾਂ ਹੀ ਆ ਕੰਮਕਾਰ ਥੋੜੇ ਜਿਹੇ ਨਾ ਸਾਡੇ, ਇੱਕਦਮ ਹੀ ਗੇਮ ਘੁੰਮ ਜਾਂਦੀ, ਪਤਾ ਨਹੀਂ ਲੱਗਦਾ। ਤੇ ਹੁਣ ਵੀ ਆਪਾਂ ਖਾਣ ਨੂੰ ਸਮਾਨ ਲੈਣ ਚੱਲੇ ਆਂ। ਤੇ ਕੰਮ ਥੋੜਾ ਅੱਜ ਜ਼ਿਆਦਾ ਬਿਜ਼ੀ ਸੀ ਤੇ ਉੱਥੇ ਵੀ ਇੰਨਾ ਟਾਈਮ ਜਿਹਾ ਨਹੀਂ ਲੱਗਾ, ਤੇ ਘਰੇ ਆ ਕੇ ਹੁਣ ਬਸ ਆਪਾਂ ਚੇਂਜ ਕੀਤਾ ਤੇ ਨਾਲ ਹੀ ਆਪਾਂ ਚੱਲੇ ਟੈਕਸੀ ਤੇ। ਤੇ ਹੁਣ ਆਪਾਂ ਰਸਤੇ 'ਚੋਂ ਕੁਛ ਖਾਣ ਨੂੰ ਫੜਾਂਗੇ, ਕਿਉਂਕਿ ਘਰੇ ਆਪਣਾ ਕੁਛ ਬਣਾ ਕੇ ਜਾਂ ਕੋਈ ਖਾਣ ਨੂੰ ਦਿਲ ਨਹੀਂ ਕੀਤਾ, ਦਿਲ ਵੀ ਨਹੀਂ ਕੀਤਾ ਤੇ ਕੁਛ ਟਾਈਮ ਵੀ ਨਹੀਂ ਹੈਗਾ। ਤੇ ਇਸ ਕਰਕੇ ਹੁਣ ਆਪਾਂ ਇਹ ਰਸਤੇ 'ਚੋਂ ਫੜਾਂਗੇ। ਤੇ ਰਸਤਾ 'ਚ ਆਪਣੇ ਨੂੰ ਹੋਰ ਵੀ ਪੈਂਦੇ ਨੇ, ਪਰ ਆਪਾਂ ਜਾਵਾਂਗੇ A&W। A&W ਅੱਜ ਖਾਂਦੇ ਆ। ਤੇ A&W ਲੈ ਕੇ ਆਪਾਂ ਡਰਾਈਵ ਥਰੂ ਤੋਂ ਚੱਕ ਲੈਣਾ ਵਾ ਖਾਣ ਨੂੰ ਸਮਾਨ, ਤੇ ਲੈ ਕੇ ਤੇ ਸਿੱਧਾ ਹੀ ਕੰਮਾਂ ਕਾਰਾਂ 'ਚ। ਚਲੋ, ਪਹੁੰਚ ਕੇ ਫਿਰ ਆਪਾਂ ਵੇਖਦੇ ਆਂ। ਲਓ ਜੀ, ਆਪਾਂ A&W ਤੋਂ ਲੈ ਕੇ ਸਮਾਨ ਤੇ ਆ ਗਏ ਸੀ ਟੈਕਸੀ ਤੇ। ਤੇ ਮਾਸੀ ਨੂੰ ਆਪਾਂ ਕਹਿ ਤਾ ਵੀ ਆਪਾਂ ਹਜੇ ਸਟਾਰਟ ਨਹੀਂ ਕਰਨਾ, ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਲਓ ਜੀ, ਖਾਣਾ ਦਾਣਾ ਆਪਾਂ ਖਾ ਲਿਆ ਆ ਤੇ ਕੰਮ ਥੋੜ੍ਹਾ ਸਲੋ ਹੈ, ਬਿਜ਼ੀ ਨਹੀਂ ਹੈ ਤੇ ਬਸ ਟਾਈਮ ਪਾਸ ਕਰ ਰਹੇ ਆ। ਤੇ ਮਾਸੀ ਨੂੰ ਵਲੌਗ ਦਿਖਾ ਰਹੇ ਸੀ, ਮਾਸੀ ਬਹੁਤ ਖੁਸ਼ ਹੋਈ ਹੈ। ਤੇ ਹੁਣ ਕੀ ਗੱਲਬਾਤ ਕਰੀਏ? ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੱਲ੍ਹ ਦਾ ਦਿਨ ਆਪਣਾ ਸਾਰਾ ਜਿਹੜਾ ਸੀ ਉਹ ਲੰਘ ਗਿਆ ਇਦਾਂ ਹਨਾ, ਫਨ ਸ਼ਨ ਕਰਦੇ, ਇੰਜੋਏ ਕਰਦੇ, ਸਾਲ ਦਾ ਪਹਿਲਾ ਦਿਨ। ਤਾਂ ਦੂਜਾ ਦਿਨ ਆਪਣਾ ਸਾਰਾ ਦਿਨ ਤੇ ਸਾਰੀ ਰਾਤ ਕੰਮ ਤੇ, ਤੇ ਬਸ ਇਦਾਂ ਹੀ ਆ ਜੀ, ਦਿਨ ਲੰਘਦੇ ਜਾਂਦੇ ਆ। ਤੇ ਵਾਹਿਗੁਰੂ, ਇਦਾਂ ਹੀ ਆ, ਕਿਤੇ ਹੱਸੀ, ਕਿਤੇ ਖੁਸ਼ੀ, ਕਿਤੇ ਗਮੀ, ਕਿਤੇ ਨਮੀ, ਚੱਲਦਾ ਰਹਿੰਦਾ ਜ਼ਿੰਦਗੀ 'ਚ। ਬਾਕੀ ਚਲੋ, ਹੁਣ ਵੇਖਦੇ ਆ ਅੱਗੇ ਕੀ ਬਣਦਾ ਈ, ਕੋਈ ਆਉਂਦਾ ਈ ਟ੍ਰਿਪ ਟਰੁਪ ਤੇ ਸਹੀ ਹੈ, ਨਹੀਂ ਤੇ ਜਲਦੀ ਚੱਲ ਜਾਂਗੇ ਘਰੇ, ਟਾਈਮ ਨਾਲ ਸੌਂ ਜਾਂਗੇ, ਹੋਰ ਕੀ ਆ। ਬਾਕੀ ਦੇਖਦੇ ਆ ਕੀ ਬਣਦਾ। ਹਾਂਜੀ, ਕੰਮ ਅੱਜ ਠੰਡਾ ਹੀ ਲੱਗ ਰਿਹਾ ਹੈ।
Lots of three.
3 ਲਾਈ ਜਾਂਦਾ ਸਾਰੇ ਟ੍ਰਿਪ ਹੈ, ਸਾਨੂੰ ਨਹੀਂ ਮਿਲ ਰਹੇ। ਤੇ ਕੰਮ ਅੱਜ ਠੰਡਾ ਚੱਲ ਰਿਹਾ ਤੇ ਮੈਨੂੰ ਲੱਗਦਾ ਆਪਾਂ ਨੂੰ ਜਲਦੀ ਜਾਣਾ ਪੈਣਾ ਘਰੇ, ਤੇ ਵਧੀਆ ਸਗੋਂ ਟਾਈਮ ਨਾਲ ਸੌਵਾਂਗੇ ਜਾ ਕੇ। ਤੇ ਬਾਕੀ ਦੇਖਦੇ ਆਂ, ਥੋੜ੍ਹਾ ਕੁ ਚਿਰ ਹਜੇ ਵੇਟ ਕਰਦੇ ਆਂ, ਹਜੇ ਤੇ 1:30 ਵੱਜਾ ਵਾ, 2:30 ਕਿਤੇ ਵਜਾਉਣੇ ਹੀ ਪੈਣੇ, 2:30, 3। ਤੇ ਬਾਕੀ ਚਲੋ ਦੇਖਦੇ ਆਂ। ਤੇ ਬਾਕੀ ਹੁਣ ਆਪਾਂ ਘਰੇ ਵੀ ਗੱਲ ਕਰਦੇ ਆਂ ਘੜੀ, ਤੇ ਹੁਣ ਸਾਨੂੰ ਦਿਓ ਇਜਾਜ਼ਤ, ਅੱਜ ਦਾ ਟਾਈਮ ਬਹੁਤ ਆ ਇੰਨਾ ਕੁ, ਕਿਉਂਕਿ ਸਾਰਾ ਦਿਨ ਹੀ ਆਪਾਂ ਕੰਮ ਕੀਤਾ ਤੇ ਫਿਰ ਹਨਾ ਹੋਰ ਕੀ ਕਰ ਸਕਦੇ ਆਂ। ਤੇ ਦੇਖੋ ਹੁਣ ਇਦਾਂ ਹੀ ਆ, ਸਾਰਾ ਸਾਲ, ਸਾਰਾ ਮਹੀਨਾ ਜਾਂ ਸਾਰਾ ਦਿਨ ਆਪਾਂ ਇੰਜੋਏ ਨਹੀਂ ਕਰ ਸਕਦੇ, ਸਾਰਾ ਇਦਾਂ ਕੰਮ ਨਹੀਂ ਕਰ ਸਕਦੇ, ਇਦਾਂ ਹੀ ਆ, ਕਿਤੇ ਉੱਤੇ, ਕਿਤੇ ਥੱਲੇ, ਕਿਤੇ ਪੂਰੀ ਬੱਲੇ ਬੱਲੇ, ਤੇ ਇਦਾਂ ਹੀ ਆ। ਬਾਕੀ ਹੁਣ ਅੱਜ ਲਈ ਬਹੁਤ ਆ ਇੰਨਾ ਹੀ, ਕੱਲ੍ਹ ਦਾ ਦੇਖਦੇ ਆ, ਕੱਲ੍ਹ ਕੀ ਕਰਦੇ ਆ। ਤੇ ਹੁਣ ਦਿਓ ਸਾਨੂੰ ਇਜਾਜ਼ਤ, okay, bye, tata, take care. ਤੇ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀਗੀ, ਇੱਕ ਗੱਲ ਕਰਨੀ ਆ, ਸ਼ਾਰਟ ਵੀਡੀਓ ਬਣਾਵਾਂਗੇ, ਉਹ ਡਿਪੈਂਡ ਕਰਦਾ, ਦੇਖਦੇ ਆ ਵੀ ਉਹ ਸ਼ਾਰਟ ਬਣਦੀ ਹੈ ਕਿ ਲੌਂਗ ਬਣਦੀ ਹੈ, ਗੱਲ ਵੱਡੀ ਵੀ ਹੋ ਸਕਦੀ ਹੈ ਤੇ ਉਹ ਡਿਪੈਂਡ ਕਰਦਾ, ਫਿਰ ਉਦੋਂ ਵੇਖਾਂਗੇ ਜਦੋਂ ਕਰਾਂਗੇ। ਕੱਲ੍ਹ ਸ਼ਾਇਦ ਆਪਾਂ ਪਾ ਦਈਏ ਉਸੇ ਟੌਪਿਕ ਤੇ, ਤੇ ਟੌਪਿਕ ਹਜੇ ਦੇਖਦੇ ਆ, ਕਰਦੇ ਆ ਵਿਚਾਰ। ਹੁਣ ਦਿਓ ਇਜਾਜ਼ਤ, okay, bye, tata, take care, ਧਿਆਨ ਰੱਖਿਓ, ਸਤਿ ਸ਼੍ਰੀ ਅਕਾਲ।